ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV. ਅੱਜ ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਜਿਹੜੇ ਤੁ- ਤੁਸੀਂ ਜਾਣਦੇ ਹੀ ਹੋ ਕਿ ਅੱਜ ਦਿੱਲੀ ਨੂੰ ਕੂਚ ਕਰ ਰਹੇ ਨੇ। ਐਸਕੇਐਮ ਦੀ ਟੀਮ ਜਿਹੜੀ ਹੈ, ਕਿਸਾਨ ਜਥੇਬੰਦੀ ਹੈ ਜਿਹੜੀ ਦਿੱਲੀ ਨੂੰ ਕੂਚ ਕਰ ਰਹੀ ਹੈ। ਉੱਥੇ ਹੀ ਦੂਜੇ ਨੰਬਰ ਤੇ ਜਿਹੜੇ ਕਿਸਾ- ਅ, ਕਿਸਾਨ ਆਗੂ ਸਰਵਨ ਸਿੰਘ ਪੰਧੇਰ ਅੱਜ ਚੰਡੀਗੜ੍ਹ ਦੇ ਵਿੱਚ ਪ੍ਰਿਤਪਾਲ ਨੂੰ ਲੈ ਕੇ ਉਹਦਾ ਹਾਲ ਚਾਲ ਜਾਣਨ ਇੱਥੇ ਚੰਡੀਗੜ੍ਹ ਦੇ ਵਿੱਚ ਪਹੁੰਚੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਤੁਸੀਂ ਅੱਜ ਇਸ ਅ, ਉਹਦਾ ਹਾਲ ਚਾਲ ਪੁੱਛਣੇ ਆਏ ਸੀਗੇ, ਕੀ ਕਹਿਣਾ ਚਾਹੋਗੇ? ਕੀ ਹਾਲਤ ਹੈ ਅੱਜ ਪ੍ਰਿਤਪਾਲ ਕੀ?
ਦੇਖੋ, ਪ੍ਰੀਤਪਾਲ ਜੀ ਅੱਜ ਲਗਭਗ ਤੇਈ ਕੁ ਦਿਨ ਹੋ ਗਏ ਆ ਪੀਜੀਆਈ ਦਾਖਲ ਆ।
ਹੂੰ।
ਹੁਣ ਉਹਨਾਂ ਨੂੰ ਦੋ ਚਾਰ ਦਿਨਾਂ ਬਾਅਦ ਉੱਥੋਂ ਛੁੱਟੀ ਮਿਲਦੀ ਗੁੰਜਾਇਸ਼ ਹੈਗੀ ਆ, ਔਰ ਛੇ ਕੁ ਹਫ਼ਤੇ ਬਾਅਦ ਜਿਹੜੇ ਉਹਦੀ ਲੱਤ ਜ਼ਿਆਦਾ ਡੈਮੇਜ ਹੋਈ ਆ, ਗੋਡੇ ਤੋਂ ਟੁੱਟੀ ਆ ਪੱਤੇ ਉਹਦੀ, ਤਾਂ ਮੈਨੂੰ ਲੱਗਦਾ ਡਾਕਟਰਾਂ ਦਾ ਵੀ ਭਾਰ ਪਾ ਕੇ ਚੱਲਣ ਡੈ ਪੈਣਗੇ। ਪਰ ਉਹਨਾਂ ਨੂੰ ਜਿਸ ਹਿਸਾਬ ਨਾਲ ਕੁੱਟਿਆ ਮਾਰਿਆ ਗਿਆ, ਬੜਾ ਗੈਰ ਮਾਨਵੀ ਢੰਗ ਆ, ਅ, ਸੈਂਕੜੇ ਮਤਲਬ ਉਹਨਾਂ ਦੇ ਬੋਡੀ ਦੇ ਉੱਤੇ ਜ਼ਖਮ ਆ ਔਰ ਹੁਣ ਤੱਕ ਕਵਰ ਕਰ ਗਏ। ਜਿਸ ਤਰ੍ਹਾਂ ਖਨੌਰੀ ਬਾਰਡਰ ਤੋਂ ਅਗਵਾ ਕਰਕੇ ਪੀਜੀਆਈ ਰੋਹਤਕ ਲੈ ਗਏ, ਪੁਲਿਸ ਦੇ ਨਾਲ ਆਰਐਸ ਦੇ ਪ੍ਰਾਈਵੇਟ ਗੁੰਡੇ ਵੀ ਸੀਗੇ ਜਿਨ੍ਹਾਂ ਨੇ ਦੰਦ ਤੋੜੇ, ਇੰਨਾ ਉਹਨਾਂ ਨਾਲ ਬੜਾ ਰੱਸੀ ਗਲ 'ਚ ਪਾ ਕੇ ਖਿੱਚਦੇ ਰਹੇ। ਮਤਲਬ ਬਹੁਤ ਇਹ ਹਜੇ ਵੀ ਉਹਨਾਂ ਦੀ ਗੱਲਾਂ ਸੁਣ ਕੇ ਨਾ ਬਹੁਤ ਮਨ 'ਚ ਫੀਲਿੰਗ ਹੋਰ ਤਰ੍ਹਾਂ ਦੀ ਆਉਂਦੀ ਹੈਗੀ। ਤੋ ਇਹ ਬਹੁਤ ਮਾੜਾ ਕੀਤਾ ਉਹਨਾਂ ਨੇ। ਹੁਣ ਮੈਨੂੰ ਲੱਗਦਾ ਪ੍ਰਿਤਪਾਲ ਸਿੰਘ ਕਾਇਮ ਹੋ ਗਿਆ।
ਐਸਕੇਐਮ ਨੂੰ ਲੈ ਕੇ ਅੱਜ ਦਿੱਲੀ ਕੂਚ ਕਰ ਰਹੇ ਨੇ ਕਿਸਾਨ, ਤੇ ਤੁਹਾਡੀ ਕੀ ਰਾਏ ਹੈ? ਤੁਸੀਂ ਕੀ ਉਹਨਾਂ ਦਾ ਸਾਥ ਦੋਗੇ? ਕਿੱਦਾਂ ਤੋਂ ਕੀ ਰਾਏ ਹੈ ਤੁਹਾਡੀ?
ਦੇਖੋ, ਅਸੀਂ ਤਾਂ ਅੰਦੋਲਨ ਕਰ ਹੀ ਰਹੇ ਹੈਗੇ ਆ। ਹਰੇਕ ਨੂੰ ਆਪਦਾ ਅੰਦੋਲਨ ਕਰਨ ਦਾ ਹੱਕ ਹੈਗਾ, ਤੋ ਅਸੀਂ ਆਪਣਾ ਅੰਦੋਲਨ ਜਾਰੀ ਰੱਖਿਆ ਹੋਇਆ। ਸਾਡਾ ਤਾਂ ਦੇਖੋ ਕੋਈ ਇੱਕ ਦਿਨ ਦਾ ਪ੍ਰੋਗਰਾਮ ਨਹੀਂ ਹੈ, ਸਾਡਾ ਤੇ ਮੋਰਚਾ ਵਾ ਮੰਗਾਂ ਮਨਾਉਣ ਵਾਸਤੇ, ਤਾਂ ਅਸੀਂ ਲੜ ਰਹੇ ਹਾਂ।
ਮੀਟਿੰਗ ਵਾਸਤੇ ਸਰਕਾਰ ਦਾ ਕੋਈ ਸੱਦਾ ਤੁਹਾਨੂੰ ਆਇਆ?
ਨਾ, ਫਿਲਹਾਲ ਕੋਈ ਸੱਦਾ ਨਹੀਂ।
ਫਿਲਹਾਲ ਕੋਈ ਸੱਦਾ ਤੁਹਾਨੂੰ ਆਇਆ ਨਹੀਂ, ਤੇ ਤੁਸੀਂ ਉੱਥੇ ਸ਼ੰਭੂ ਬਾਰਡਰ ਤੇ ਹੀ ਬੈਠੇ ਰਹੋਗੇ ਹੁਣ?
ਬਿਲਕੁਲ, ਸ਼ੰਭੂ ਬਾਰਡਰ ਤੇ ਬਹਿ ਕੇ ਅੰਦੋਲਨ ਚਲਾਵਾਂਗੇ।
ਅੰਦੋਲਨ ਠੀਕ ਹੈ। ਇਹ ਇਹ ਸਾਡੇ ਨਾਲ ਸੀਗੇ ਸਰਵਨ ਸਿੰਘ ਪੰਧੇਰ, ਜਿਹੜੇ ਕਹਿੰਦੇ ਕਹਿੰਦੇ ਅਸੀਂ ਉੱਥੇ ਹੀ ਬੈਠ ਕੇ ਜਿਹੜਾ ਆਪਣਾ ਅੰਦੋਲਨ ਚਲਾਉਂਦੇ ਰਹੋਗੇ। ਤੁਸੀਂ।